ਮਾਝੇ 'ਚ ਆਮ ਆਦਮੀ ਪਾਰਟੀ ਲਗਾਤਾਰ ਪ੍ਰਚਾਰ ਕਰ ਰਹੀ ਹੈ। ਕਈ ਸੀਟਾਂ ਬੜੀਆਂ ਹੌਟ ਨੇ ਮਾਝੇ 'ਚ, ਖਾਸ ਤੌਰ ਤੇ ਬਟਾਲਾ, ਜਿੱਥੋਂ Gurpreet Ghuggi ਆਮ ਆਦਮੀ ਪਾਰਟੀ ਦੇ ਕਨਵੀਨਰ ਚੋਣ ਲੜ ਰਹੇ ਨੇ। ਇਸ ਟਾਈਮ ਬਟਾਲਾ 'ਚ ਮੀਂਹ ਪੈ ਰਿਹਾ, ਮਾਝੇ 'ਚ ਸਾਰੇ 'ਚ ਹੀ ਮੀਂਹ ਪੈ ਰਿਹਾ ਹੈਗਾ ਤੇ ਮੀਂਹ ਦੇ ਦੌਰਾਨ ਗੁਰਪ੍ਰੀਤ ਅ, ਇੱਕ ਸਭਾ ਕਰ ਰਹੇ ਨੇ। ਅਸੀਂ ਉਹ ਸਭਾ ਦੇ ਅੰਦਰ ਪਹੁੰਚੇ ਹਾਂ ਤਾਂ ਇੱਥੇ ਲੋਕ ਆਏ ਹੋਏ ਨੇ। ਮੀਂਹ ਦੇ ਦੌਰਾਨ ਵੀ ਇਹ ਸਭਾ ਚੱਲ ਰਹੀ ਹੈ। ਪੂਰੇ ਮਾਝੇ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਆ ਤੇ ਆਮ ਆਦਮੀ ਪਾਰਟੀ ਅ, ਕੀ ਕਰ ਰਹੀ ਹੈ ਇੱਥੇ, ਅਸੀਂ Gurpreet Ghuggi ਨਾਲ ਗੱਲਬਾਤ ਕਰਾਂਗੇ। Gurpreet Ghuggi ਦਾ ਕੀ ਕਹਿਣਾ, ਖਾਸ ਤੌਰ ਦੇ ਉੱਤੇ ਜਦੋਂ ਇਹ ਕਿਹਾ ਜਾਂਦਾ ਕਿ ਮਾਝੇ 'ਚ ਆਮ ਆਦਮੀ ਪਾਰਟੀ ਦੀ ਹਵਾ ਨਹੀਂ ਹੈ, ਇਹ ਗੱਲ ਕਹੀ ਜਾਂਦੀ ਹੈ, ਇੱਕ ਪਰਸੈਪਸ਼ਨ ਇਸ ਤਰ੍ਹਾਂ ਦੀ ਹੈ, ਮਾਲਵੇ ਤੇ ਦੁਆਬੇ ਦੇ ਮੁਕਾਬਲੇ ਮੰਨਿਆ ਜਾਂਦਾ ਕਿ ਮਾਝੇ 'ਚ ਆਮ ਆਦਮੀ ਪਾਰਟੀ ਕਮਜ਼ੋਰ ਆ। ਸਾਡੇ ਨਾਲ Gurpreet Ghuggi ਨੇ। ਘੁੱਗੀ ਸਾਹਿਬ, ਕੀ ਹੋਣ ਡਿਆ ਮਾਝੇ 'ਚ, ਕਿਸ ਤਰ੍ਹਾਂ ਚੱਲ ਰਹੀ ਹੈ ਆਮ ਆਦਮੀ ਪਾਰਟੀ?
ਆ ਤੁਸੀਂ ਆਪੇ ਦੇਖ ਲਓ ਜੀ, ਮਾਝੇ 'ਚ ਕਹਿੰਦੇ ਹਵਾ ਕਮਜ਼ੋਰ ਹੈ ਜਾਂ ਹਵਾ ਘੱਟ ਹੈ। ਅੱਜ ਜਿੰਨੀਆਂ ਦੂਜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਦੀਆਂ ਕੈਂਸਲ ਹੋ ਰਹੀਆਂ ਰੈਲੀਆਂ। ਬਾਰਿਸ਼ ਕਰਕੇ ਚਾਰ ਛਿੱਟਾਂ ਪਈਆਂ, ਲੋਕੀ ਕਹਿੰਦੇ ਜੀ ਨਹੀਂ ਆਉਣਾ ਕਿਉਂਕਿ ਬਾਰਿਸ਼ ਪੈ ਗਈ ਹੈ, ਕਿੱਥੇ ਇਕੱਠੇ ਹੋਵਾਂਗੇ। ਆ ਕੁਤਬੀ ਨੰਗਲ ਚ ਮੁੰਡੇ ਜਿਨ੍ਹਾਂ ਨੇ ਕਰਾਈਆਂ, ਇਹ ਸਾਡੀ ਸਭਾ ਕਰਾਈ ਹੈ। ਮੈਂ ਤਿੰਨ ਵਾਰੀ ਇਹਨਾਂ ਨੂੰ ਫੋਨ ਕੀਤਾ ਕਿ ਬਾਰਿਸ਼ ਹੋ ਰਹੀ ਹੈ, ਲੋਕਾਂ ਕੋਲੋਂ ਨਹੀਂ ਆਇਆ ਜਾਣਾ, ਸਭਾ ਕੈਂਸਲ ਕਰ ਦਿਓ। ਇਹਨਾਂ ਨੇ ਜ਼ਬਰਦਸਤੀ ਕਹਿ ਕੇ ਰਖਵਾਈ ਆ। ਇਹਨਾਂ ਨੇ ਆ ਤਰਪਾਲਾਂ ਪਾਤੀਆਂ ਉੱਤੇ ਕਾਲੀਆਂ ਬਾਜ਼ਾਰੋਂ ਲਿਆ ਕੇ, ਕਹਿੰਦੇ ਅਸੀਂ ਟੈਂਟ ਦੇ ਉੱਤੇ ਵੀ ਤਰਪਾਲਾਂ ਪਾਤੀਆਂ, ਲੋਕਾਂ ਦੇ ਉੱਤੇ ਤਰਪਾਲ ਪਾਏ ਹੋਏ ਨੇ, ਪਰ ਇਹ ਸਭਾ ਜ਼ਰੂਰ ਹੋਏਗੀ। ਕੁਤਬੀ ਨੰਗਲ ਵਾਲੇ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਅਸੀਂ ਸਭਾ ਪਿੰਡ 'ਚ ਕਰਾਉਣੀ ਹੈ ਔਰ ਦੱਸਣਾ ਕਿ ਇਸ ਵਾਰ ਆਮ ਆਦਮੀ ਪਾਰਟੀ ਮਾਝੇ 'ਚ ਵੀ ਜ਼ੋਰ ਸ਼ੋਰ ਨਾਲ ਆ ਰਹੀ ਹੈ।
ਤੁਸੀਂ ਕਨਵੀਨਰ ਹੋ ਆਮ ਆਦਮੀ ਪਾਰਟੀ ਦੇ, ਪਰ ਉਸ ਤਰ੍ਹਾਂ ਪੂਰੇ ਪੰਜਾਬ 'ਚ ਪ੍ਰਚਾਰ ਨਹੀਂ ਕਰ ਰਹੇ ਜਿਸ ਤਰ੍ਹਾਂ ਭਗਵੰਤ ਮਾਨ ਪੂਰੇ ਪੰਜਾਬ 'ਚ ਅ, ਪ੍ਰਚਾਰ ਕਰ ਰਹੇ ਨੇ। ਤੁਸੀਂ ਸ਼ਾਇਦ ਆਪਣੇ ਹਲਕੇ 'ਚ ਤੇ ਮਾਝੇ 'ਚ ਹੀ ਮਹਦੂਦ ਹੋ ਗਏ।
ਨਹੀਂ, ਮਾਝੇ 'ਚ ਮੇਰੀ ਡਿਊਟੀ ਜ਼ਿਆਦਾ ਲੱਗੀ ਹੋਈ ਹੈ ਕਿ ਮਾਝੇ 'ਚ ਮੈਂ ਕਰਨਾ ਕੰਮ, ਕਿਉਂਕਿ ਮਾਝਾ ਵਾਕਈ ਇੱਕ ਛੋਟੇ ਜਿਹੇ ਘਟਨਾਕ੍ਰਮ ਤੋਂ ਬਾਅਦ ਥੋੜਾ ਜਿਹਾ ਸਾਡਾ ਸਟਰਕਚਰ ਹਿੱਲ ਗਿਆ ਸੀ। ਇੱਥੇ ਲੋੜ ਸੀ ਇੱਕ ਸੋਲਿਡ ਬੰਦਾ ਬਹਿ ਕੇ ਸਟਰਕਚਰ ਮਜ਼ਬੂਤ ਕਰੇ, ਉਹ ਅਸੀਂ ਕੀਤਾ। ਬਾਕੀ ਐਸੀ ਗੱਲ ਨਹੀਂ ਹੈ, ਮੈਂ ਬਾਹਰ ਹੁਣੇ ਪਰਸੋਂ ਮੈਂ ਮੋਹਾਲੀ ਕਰਕੇ ਆਇਆ, ਉਸ ਤੋਂ ਪਹਿਲਾਂ ਮੇਰੀ ਮੋਹਾਲੀ ਤੋਂ ਪਹਿਲਾਂ ਬਲਾਚੌਰ ਸੀ, ਬਲਾਚੌਰ ਤੋਂ ਪਹਿਲਾਂ ਨਵਾਂ ਸ਼ਹਿਰ ਸੀ, ਮੈਂ ਪਰਸੋਂ ਕਰ ਚੌਥੇ ਕਰਕੇ ਆਇਆ। ਔਰ
ਮਾਝੇ 'ਚ ਪੋਜੀਸ਼ਨ ਕੀ ਆਮ ਆਦਮੀ ਪਾਰਟੀ ਦੀ? ਪੱਚੀ ਸੀਟਾਂ ਤੋਂ ਤੁਹਾਨੂੰ ਕੀ ਲੱਗਦਾ, ਤੁਹਾਡੀ ਕੀ ਦਾਅਵੇਦਾਰੀ ਹੈ?
ਦੇਖੋ ਜੀ, ਮੇਰੇ ਹਿਸਾਬ ਨਾਲ ਅਜੇ ਲਹਿਰ ਜਿੱਦਾਂ ਸਾਡੀ ਚੱਲ ਰਹੀ, ਇੱਕ ਹਫ਼ਤਾ ਜੇ ਪਿਆ, ਅਸੀਂ ਚੌਦਾਂ ਪੰਦਰਾਂ ਸੀਟਾਂ ਨੂੰ ਹੰਡਰਡ ਪਰਸੈਂਟ ਕਲੀਅਰ ਕਰ ਚੁੱਕੇ ਹਾਂ ਜਿਹੜੀਆਂ ਕਲੀਅਰ ਨੇ, ਔਰ ਮੈਨੂੰ ਲੱਗਦਾ ਅਸੀਂ ਵੀਹ ਤੋਂ ਪੱਚੀ ਦੇ ਵਿੱਚ ਸੀਟਾਂ ਜਿਹੜੀਆਂ ਨੇ ਲਾਸਟ ਡੇ ਤੱਕ ਇੱਥੋਂ ਮਾਝੇ।
ਮੈਂ ਮਾਝੇ 'ਚ ਘੁੰਮ ਕੇ ਆਇਆ ਕਾਫੀ ਤੇ ਲੋਕ ਇੱਕੋ ਹੀ ਗੱਲ ਜਿਹੜੀ ਕਹਿ ਰਹੇ ਨੇ ਤੁਹਾਡੀ ਪਾਰਟੀ ਦੀ ਕਿ ਸੀਟਾਂ ਗਲਤ ਵੰਡੀਆਂ ਗਈਆਂ ਨੇ, ਬਹੁਤ ਸਾਰੀਆਂ ਸੀਟਾਂ ਗਲਤ ਵੰਡੀਆਂ ਗਈਆਂ, ਇਸ ਕਰਕੇ ਨੁਕਸਾਨ ਹੋ ਰਿਹਾ ਪਾਰਟੀ ਨੂੰ।
ਬਿਲਕੁਲ ਨਹੀਂ ਜੀ, ਇਹ ਦੂਜੇ ਵਿਰੋਧੀ ਪਾਰਟੀ ਜ਼ਰੂਰ ਇਹ ਗੱਲ ਕਹਿ ਸਕਦੀ। ਸਾਡੀਆਂ ਇੱਥੋਂ ਤੁਸੀਂ ਗੱਲ ਮੇਰੀ ਯਾਦ ਰੱਖਿਓ, ਵੀਹ ਤੋਂ ਪੱਚੀ ਦੇ ਵਿੱਚ ਸੀਟਾਂ ਅਸੀਂ ਮਾਝੇ ਚੋਂ ਵੀ ਤੁਹਾਨੂੰ ਕੱਢ ਕੇ ਦੇਵਾਂਗੇ। ਆਲਮੋਸਟ ਵੀਹ ਤੋਂ ਵੀਹ ਬਾਈ ਸੀਟਾਂ ਅਸੀਂ ਤੁਹਾਨੂੰ ਇੱਥੋਂ ਕੱਢ ਕੇ ਦੇਵਾਂਗੇ। ਕੁਝ ਸੀਟਾਂ ਸਾਡੀਆਂ ਲੇਟ ਅਨਾਉਂਸ ਹੋਈਆਂ, ਉੱਥੇ ਅਜੇ ਸਾਨੂੰ ਥੋੜਾ ਜ਼ੋਰ ਲਾਣਾ ਪੈ ਰਿਹਾ, ਪਰ ਵੀਹ ਤੋਂ ਜ਼ਿਆਦਾ ਸੀਟਾਂ ਤੁਹਾਨੂੰ ਅਸੀਂ ਮਾਝੇ ਚੋਂ ਕੱਢ ਕੇ ਦੇਵਾਂਗੇ। ਔਰ ਦੁਆਬਾ ਵੀ ਕਮਾਲ ਕਰੇਗਾ, ਮਾਲਵੇ ਵਾਂਗੂ ਹੀ ਦੁਆਬਾ ਮਾਝਾ ਕਮਾਲ ਕਰਨਗੇ। ਔਰ ਸਾਡਾ ਜਿਹੜਾ ਮੈਂਡੇਟ ਹੈ, ਜਿੱਦਾਂ ਅਸੀਂ ਕਿਹਾ ਕਿ ਮੈਜੋਰਟੀ ਜਿਹੜੀ ਹੈ ਸਾਡੀ ਸੌ ਸੀਟਾਂ ਦੇ ਲਗਭਗ ਆਏਗੀ ਜੀ।
ਸਭ ਤੋਂ ਵੱਡਾ ਮੁੱਦਾ ਤੁਹਾਨੂੰ ਕੀ ਲੱਗ ਰਿਹਾ ਮਾਝੇ, ਸਭ ਤੋਂ ਵੱਡਾ ਮੁੱਦਾ ਕੀ ਹੈ?
ਮਾਝਾ ਨਸ਼ੇ ਦਾ ਗੜ੍ਹ ਹੈ, ਨਸ਼ੇ ਦਾ ਪਿਤਾਮਾ ਹੈ, ਨਸ਼ਾ ਪੈਦਾ ਹੀ ਇੱਥੇ ਹੋਇਆ। ਮਾਝੇ ਦੀ ਧਰਤੀ ਤੋਂ ਨਸ਼ਾ ਦੀ ਜਿਹੜੀ ਸਪਲਾਈ ਹੈ, ਨਸ਼ੇ ਦੀ ਤਸਕਰੀ ਹੈ, ਉਹ ਮਾਝੇ ਦੀ ਧਰਤੀ ਤੋਂ ਸ਼ੁਰੂ ਹੋਈ ਹੈ। ਇਸ ਕਰਕੇ ਮਾਝਾ ਡਰਿਆ ਵੀ ਓਨਾ ਹੀ ਪਿਆ ਸੀ ਇਹਨਾਂ ਤਸਕਰਾਂ ਦੇ ਅੱਗੇ, ਸਰਗਣਿਆਂ ਦੇ ਅੱਗੇ। ਔਰ ਮਾਝਾ ਜਿਹੜਾ ਕਮਜ਼ੋਰ ਵੀ ਇਸੇ ਕਰਕੇ ਹੋਇਆ ਪਿਆ ਸੀ ਕਿ ਸਭ ਤੋਂ ਪਹਿਲਾਂ ਨਸ਼ੇ ਦੀ ਮਾਰ ਇਸ ਇਲਾਕੇ ਨੂੰ ਪਈ, ਇੱਥੋਂ ਫੈਲਦੀ ਫੈਲਦੀ ਅੱਗੇ ਨੂੰ ਗਈ ਸੀ।
ਮਜੀਠਾ ਦੀ ਸੀਟ ਤੇ ਪਹਿਲਾਂ ਕਿਹਾ ਗਿਆ ਕਿ Gurpreet Ghuggi ਲੜਨਗੇ, ਬਾਅਦ ਚੋਂ ਇੱਕ ਖਬਰ ਆਈ, ਇਸ ਤਰ੍ਹਾਂ ਦੀਆਂ ਖਬਰਾਂ ਚੱਲੀਆਂ ਕਿ ਘੁੱਗੀ ਨੇ ਲੜਨ ਤੋਂ ਮਨਾ ਕਰਤਾ। ਹੁਣ ਹਿੰਮਤ ਸ਼ੇਰਗਿੱਲ ਲੜ ਰਹੇ ਨੇ, ਉੱਥੇ ਸਥਿਤੀ ਕੀ ਹੈਗੀ? ਤੁਸੀਂ ਜਾਂਦੇ ਹੋਵੋਗੇ ਉਸ ਹਲਕੇ ਦੇ ਅੰਦਰ।
ਇਹ ਖਬਰ ਵੀ ਤੁਸੀਂ ਚਲਾਈ ਸੀ ਜੀ ਕਿ ਲੜ ਰਿਹਾ, ਇਹ ਖਬਰ ਵੀ ਤੁਸੀਂ ਮੀਡੀਆ ਨੇ ਚਲਾਈ ਕਿ ਨਹੀਂ ਲੜ ਰਿਹਾ। ਅਸੀਂ ਸਾਡੀ ਪਾਰਟੀ ਨੇ ਕਿਸੇ ਨੇ ਇੱਕ ਆਫੀਸ਼ੀਅਲ ਬਿਆਨ ਦਿੱਤਾ ਹੋਵੇ ਕਿ ਮੈਂ ਲੜ ਰਿਹਾ? ਮੈਂ ਕਦੇ ਆਫੀਸ਼ੀਅਲ ਬਿਆਨ ਦਿੱਤਾ ਹੋਵੇ ਕਿ ਮੈਂ ਲੜ ਰਿਹਾ? ਇਹ ਤਾਂ ਚਲਾਉਣ ਵਾਲੇ ਵੀ ਉਹੀ ਜੀ ਤੇ ਬਾਅਦ ਚ ਡਿਨਾਈ ਕਰਨ ਵਾਲੇ ਵੀ ਉਹੀ। ਅਸੀਂ ਆਫੀਸ਼ੀਅਲੀ ਕਦੇ ਨਹੀਂ ਸੀ ਅਨਾਉਂਸ ਕੀਤਾ। ਮੈਨੂੰ ਮਜੀਠੇ ਤੋਂ ਕਹਿੰਦੇ, ਮੈਨੂੰ ਲੰਬੀ ਤੋਂ ਕਹਿੰਦੇ, ਮੈਨੂੰ ਜਲਾਲਾਬਾਦ ਤੋਂ ਕਹਿੰਦੇ, ਮੈਂ ਉੱਥੋਂ ਹੀ ਲੜਦਾ। ਸਾਡੀ ਇੱਕ ਪ੍ਰੋਬਲਮ ਸੀ ਕਿ ਸਾਨੂੰ ਗੁਰਦਾਸਪੁਰ ਜ਼ੋਨ ਸਾਂਭਣਾ ਪੈਣਾ ਸੀ। ਇੱਥੇ ਸਾਡੇ ਕੋਲ ਇੱਕ ਪਾਰਟੀ ਦਾ ਨਾਮੀ ਚਿਹਰਾ ਚਾਹੀਦਾ ਸੀ ਜਿਹੜਾ ਇੱਥੇ ਬਹਿ ਕੇ ਸਟਰਕਚਰ ਤੇ ਕੰਮ ਕਰੇ।
ਹੁਣ ਮਜੀਠੇ ਤੇ ਕੀ ਹੋ ਰਿਹਾ ਹੈਗਾ? ਮਜੀਠਾ ਸੀਟ ਤੇ ਹਿੰਮਤ ਸ਼ੇਰਗਿੱਲ ਨੇ, ਕੀ ਸਥਿਤੀ ਹੈ ਮਜੀਠੇ ਦੀ?
ਹਾਂਜੀ, ਮਜੀਠਾ ਮੈਨੂੰ ਲੱਗਦਾ ਕਿ ਮਾਝੇ ਦੀ ਸਭ ਤੋਂ ਵੱਡੀ ਵਿਕਟਰੀ ਜਿਹੜੀ ਹੋਏਗੀ ਮਜੀਠਾ ਸੀਟ ਤੋਂ ਹੋਏਗੀ। ਮੈਂ ਮਜੀਠੇ ਦੋ ਵਾਰੀ ਰੋਡ ਸ਼ੋਅ ਵੀ ਕਰਕੇ ਆਇਆ। ਲੋਕ ਇਦਾਂ ਪੱਬਾਂ ਭਾਰ ਹੋਏ ਫਿਰਦੇ ਨੇ ਕਿ ਲੋਕ ਇੱਕ ਵਾਰੀ ਸਬਕ ਸਿਖਾਉਣਾ ਚਾਹੁੰਦੇ ਆ ਅਕਾਲੀਆਂ ਨੂੰ ਔਰ ਬਿਕਰਮਜੀਤ ਮਜੀਠੀਆ ਨੂੰ। ਔਰ ਮਾਝੇ ਦੇ ਵਿੱਚ ਸਭ ਤੋਂ ਵੱਡੀ ਵਿਕਟਰੀ ਸਾਡੀ ਮਜੀਠੇ ਚੋਂ ਆ ਰਹੀ ਹੈ। ਮੈਨੂੰ ਬਹੁਤ ਖੁਸ਼ੀ ਹੁੰਦੀ ਜੇ ਪਾਰਟੀ ਮੈਨੂੰ ਮਜੀਠੇ ਤੋਂ ਲੜਾਉਂਦੀ, ਪਰ ਸਾਡੀ ਗੁਰਦਾਸਪੁਰ ਜ਼ੋਨ ਦੀ ਇੱਕ ਪ੍ਰੋਬਲਮ ਸੀਗੀ, that's why ਮੈਨੂੰ ਇੱਥੇ ਭੇਜਿਆ ਗਿਆ।
ਮੁਕਾਬਲਾ ਕਿਹੜੀ ਪਾਰਟੀ ਨਾਲ ਬਣ ਰਿਹਾ? ਪਹਿਲਾਂ ਆਮ ਆਦਮੀ ਪਾਰਟੀ ਇੱਕ ਦੌਰ 'ਚ ਮੰਨਦੀ ਸੀ ਕਿ ਅਕਾਲੀ ਦਲ ਨਾਲ ਸਾਡਾ ਮੁਕਾਬਲਾ, ਹੁਣ ਤੁਸੀਂ ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ?
ਹੁਣ ਉਹਨਾਂ ਦਾ ਆਪਸ 'ਚ ਹੀ ਮੁਕਾਬਲਾ ਹੈ। ਔਰ ਜਿੱਦਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਤਾਂ ਬਿਲਕੁਲ ਹੀ ਵਿਦਇਨ ਪਾਰਟੀ ਮੁਕਾਬਲਾ। ਉੱਥੇ ਤੇ ਤਿੰਨ ਚਾਰ ਬੰਦੇ ਇੱਕ ਦੂਜੇ ਦੇ ਗਲਮੇ ਫੜੀ ਫਿਰਦੇ ਨੇ, ਟਿਕਟ ਮੇਰੀ ਸੀ, ਮੇਰੀ ਸੀ। ਜਿਹੜਾ ਸਾਡਾ ਇਹਨਾਂ ਨੇ ਦੋ ਮਹੀਨੇ ਪਹਿਲਾਂ ਸਾਡੇ ਤੇ ਮਜ਼ੇ ਲਏ ਨਾ, ਚੁਟਕੀਆਂ ਲਈਆਂ ਇਹਨਾਂ ਨੇ, ਉਦੋਂ ਕਿਤੇ ਅਕਲ ਵਰਤ ਕੇ ਆਪਣਾ ਕੰਮ ਕਰਦੇ ਨਾ, ਤੇ ਇਦਾਂ ਇਹ ਅਠਾਰਾਂ ਤਰੀਕ ਤੱਕ ਨੋਮੀਨੇਸ਼ਨ ਭਰੀ ਜਾਣੀ ਸੀ ਤੇ ਸਤਾਰਾਂ ਤਰੀਕ ਤੱਕ ਟਿਕਟਾਂ ਵੰਡਦੇ ਪਏ ਸੀ। ਅੱਜ ਉਹਨਾਂ ਦਾ ਕੁੱਤ ਕਲੇਸ਼ ਆਪਸ 'ਚ ਹੀ ਪਿਆ ਹੋਇਆ, ਇਸ ਕਰਕੇ ਕਾਂਗਰਸ ਮੁਕਾਬਲੇ 'ਚ ਹੀ ਹੈ ਨਹੀਂ। ਅਕਾਲੀਆਂ ਦਾ ਆਧਾਰ ਖਤਮ ਹੋ ਗਿਆ। ਜੇ ਵਨ ਲਾਈਨਰ ਕਹਾਂ ਤੇ ਮੁਕਾਬਲਾ ਪੰਜਾਬ 'ਚ ਹੈਗਾ ਆਪ ਵਰਸਸ ਆਲ। ਇਹ ਸਾਰੇ ਇੱਕ ਥਾਂ ਤੇ ਇਕੱਠੇ ਹੋ ਚੁੱਕੇ ਨੇ, ਤਾਂ ਵੀ ਇਹਨਾਂ ਕੋਲ ਰਲ ਕੇ ਵੀ ਨਹੀਂ ਲੜਿਆ ਜਾ ਰਿਹਾ। ਔਰ ਜੇ ਟੋਟਲ ਇਹ ਸਾਰੇ ਰਲ ਕੇ ਵੀ ਪੰਦਰਾਂ ਸੀਟਾਂ ਲੈ ਗਏ ਤੇ ਮੈਨੂੰ ਫੜ ਲਿਓ।
ਮੁੱਖ ਮੰਤਰੀ ਕੌਣ ਬਣਨ ਜਾ ਰਿਹਾ? ਅਗਰ ਸਰਕਾਰ ਬਣਦੀ ਹੈ ਆਮ ਆਦਮੀ ਪਾਰਟੀ ਦੀ, ਕੌਣ ਹੋਏਗਾ ਮੁੱਖ ਮੰਤਰੀ?
ਅਗਰ ਨਹੀਂ ਜੀ, ਸਰਕਾਰ ਤਾਂ ਬਣ ਗਈ ਹੈ, ਪਰ ਸਰਕਾਰ ਸਾਡੀ ਮਾਲਵੇ ਚੋਂ ਹੀ ਬਣ ਗਈ ਹੈ। ਬਾਕੀ ਸੀਟਾਂ ਤਾਂ ਅਸੀਂ ਬੋਨਸ 'ਚ ਦੇ ਰਹੇ ਹਾਂ ਮਾਝੇ ਦੀਆਂ ਔਰ ਦੁਆਬੇ ਦੀਆਂ। ਬਾਕੀ ਮੁੱਖ ਮੰਤਰੀ ਮੈਂ ਤੁਹਾਨੂੰ ਹੁਣੇ ਸ਼ੋਰ ਕਰ ਦਿੰਦਾ ਕਿ ਸਾਡੀ ਪਾਰਟੀ ਦਾ ਕੋਈ ਐਮਐਲਏ ਬਣੇਗਾ, ਬਾਹਰੋਂ ਨਹੀਂ ਲਿਆਂਦੇ।
ਭਗਵੰਤ ਮਾਨ ਸਭਾਵਾਂ 'ਚ ਹੱਥ ਖੜੇ ਕਰਾ ਲੈਂਦੇ ਨੇ, ਉਹ ਕਹਿੰਦੇ ਨੇ ਕਿ ਕਿਉਂ ਮੈਨੂੰ ਸੀਐਮ ਮੰਨਦੇ ਹੋ? ਲੋਕ ਕਹਿੰਦੇ ਹਾਂਜੀ ਮੰਨਦੇ ਆ। ਭਗਵੰਤ ਮਾਨ ਸੀਐਮ ਹੋ ਸਕਦੇ ਨੇ?
ਸੀਐਮ ਤਾਂ ਸਾਡੀ ਪਾਰਟੀ 'ਚ ਕੋਈ ਐਸੀ ਦਾਅਵੇਦਾਰੀ ਨਹੀਂ ਹੈ ਕਿ ਫਲਾਣਾ ਬੰਦਾ ਹੀ ਬਣੇਗਾ। ਦੇਖੋ, ਪਾਰਟੀ ਜਿਹਨੂੰ ਆਰਡਰ ਕਰ ਦੇਗੀ, ਪਾਰਟੀ ਅਸੀਂ ਸਾਰੇ ਰਲ ਕੇ ਸਲਾਹ ਕਰਾਂਗੇ। ਮੈਂ ਵੀ ਪਾਰਟੀ ਦਾ ਕਨਵੀਨਰ ਹਾਂ, ਮੇਰੀ ਰਾਏ ਬੜੀ ਇੰਪੋਰਟੈਂਟ ਹੋਏਗੀ ਵਿੱਚ। ਅਸੀਂ ਸਾਰੇ ਰਲ ਕੇ ਸਾਡੀ ਪੀਏਸੀ ਬੈਠੇਗੀ, ਪੀਏਸੀ ਜੋ ਮਸ਼ਵਰਾ ਕਰੇਗੀ ਉਹ ਅਰਵਿੰਦ ਕੇਜਰੀਵਾਲ ਨੂੰ ਵੀ ਮੰਨਣਾ ਪੈਂਦਾ। ਪੀਏਸੀ ਜੋ ਕਹਿ ਦਿੰਦੀ ਹੈ Political advisory ਕਮੇਟੀ।
ਜੇ ਭਗਵੰਤ ਮਾਨ ਦੇ ਨਾਂ ਤੇ ਸਪੋਰਟ ਲੈਣੇ, ਤੁਸੀਂ ਕਰੋਗੇ ਉਹਨਾਂ ਦੀ ਹਮਾਇਤ?
ਜੇ ਪੀਏਸੀ ਕਹਿੰਦੀ ਹੈ ਤਾਂ ਮੈਂ ਇੱਕ ਸੌ ਇੱਕ ਪਰਸੈਂਟ ਉਹਨੂੰ ਸਪੋਰਟ ਕਰਾਂਗਾ। ਉਹਨੇ ਕੰਮ ਬੜਾ ਕੀਤਾ ਪੰਜਾਬ ਵਾਸਤੇ ਤੇ ਪੀਏਸੀ ਦਾ ਜੋ ਆਰਡਰ ਹੋਏਗਾ। ਪੀ
ਕੀ ਕਾਰਨ ਹੈ ਕਿ ਕਿਉਂ ਨਹੀਂ ਐਲਾਨਿਆ ਜਾ ਰਿਹਾ ਹੈਗਾ ਇਲੈਕਸ਼ਨ ਤੋਂ ਪਹਿਲਾਂ? ਤੁਹਾਨੂੰ ਕੀ ਲੱਗਦਾ ਹੈਗਾ, ਅਰਵਿੰਦ ਕੇਜਰੀਵਾਲ ਨੂੰ ਕਿਉਂ ਲੱਗਦਾ ਹੈਗਾ ਕਿ ਇਲੈਕਸ਼ਨ ਤੋਂ ਪਹਿਲਾਂ ਸੀਐਮ ਨਾ ਐਲਾਨਿਆ ਜਾਵੇ?
ਇਹ ਕੰਮ, ਇਹ ਸਵਾਲ ਕਾਂਗਰਸ ਨੂੰ ਵੀ ਪੁੱਛਿਆ ਤੁਸੀਂ, ਉਹ ਕੀ ਕਹਿੰਦੇ ਆ?
ਪੁੱਛਦੇ ਉਹਨਾਂ ਨੂੰ ਵੀ, ਕੈਪਟਨ ਨੂੰ। ਉਹ ਕਹਿੰਦੇ ਸਾਡਾ ਐਲਾਨਣਗੇ, ਰਾਹੁਲ ਗਾਂਧੀ ਆਉਣਗੇ, ਕਹਿੰਦੇ ਐਲਾਨ ਸਕਦੇ ਆ, ਕਹਿੰਦੇ ਸਤਾਈ ਨੂੰ ਹੋ ਸਕਦਾ, ਅਠਾਈ ਨੂੰ ਹੋ ਸਕਦਾ, ਤੁਸੀਂ ਦੱਸ ਦਿਓ।
ਹੈ ਕਦੋਂ ਕਦੋਂ ਕਦੋਂ? ਫਿਰ ਜਿਹੜਾ ਕੰਧਾਂ ਤੇ ਲਿਖਾਇਆ ਸੀ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਉਹਦਾ ਕੀ ਮਤਲਬ ਸੀ? ਇਹਦਾ ਮਤਲਬ ਫਰਾਡ ਸੀ ਲੋਕਾਂ ਨਾਲ।
ਉਹ ਕਹਿੰਦੇ ਹਾਂ, ਕੈਪਟਨ ਵੀ ਹੋ ਸਕਦਾ ਹੈਗਾ।
ਫਿਰ ਹੋਣ ਨੂੰ ਤਾਂ ਕੋਈ ਵੀ ਹੋ ਸਕਦਾ।
ਤੁਹਾਡਾ ਕੌਣ ਹੋਊਗਾ? ਉਹਨਾਂ ਦਾ ਛੱਡਣਾ, ਉਹ ਤਾਂ ਨਿਪਟ ਲੈਣਗੇ ਆਪਦਾ, ਤੁਸੀਂ ਆਪਦਾ ਦੱਸੋ।
ਸਾਡੇ ਕੋਲ ਉਹਨਾਂ ਕੋਲ ਤਾਂ ਕੈਂਡੀਡੇਟ ਹੀ ਨਹੀਂ, ਆਪਸ ਹੀ ਫਸੇ ਪਏ ਨੇ। ਸੋ ਸਾਡੇ ਕੋਲ ਜ਼ਿਆਦਾ ਨੇ।
ਤੁਹਾਡੇ ਕੋਲ ਜ਼ਿਆਦਾ ਨਹੀਂ ਨਾ, ਘੁੱਗੀ ਵੀ ਆ, ਫੂਲਕਾ, ਭਗਵੰਤ ਮਾਨ, ਸੁਖਪਾਲ ਖਹਿਰਾ।
ਹਾਂ ਹਾਂ, ਬੜੇ ਹੋਰ ਨਾਮ ਹੈ, ਦਸ ਬਾਰਾਂ ਬੜੇ।
ਮੈਂ ਉਹੀ ਕਹਿ ਰਿਹਾ ਹੈਗਾ ਕਿ ਹਰ ਬੰਦਾ ਸੀਐਮ ਬਣਨਾ ਚਾਹੁੰਦਾ, ਆਮ ਆਦਮੀ ਪਾਰਟੀ 'ਚ ਕੌਣ ਆ?
ਨਹੀਂ, ਹਰ ਬੰਦਾ ਨਹੀਂ। ਸਾਡੇ ਚੋਂ ਕਿਸੇ ਨੇ ਨਹੀਂ ਕਿਹਾ ਅਸੀਂ ਬਣਨਾ ਚਾਹੁੰਦੇ ਆ। ਸਾਡੇ ਨਾ ਸਾਡੇ ਕੋਲ ਕੈਪੇਬਿਲਿਟੀ ਹੈਗੀ ਸਾਡੇ ਕੋਲ ਸਾਡੇ।
ਭਗਵੰਤ ਮਾਨ ਤਾਂ ਕਹਿ ਰਹੇ ਆ, ਭਗਵੰਤ ਮਾਨ ਨੇ ਤਾਂ ਕਿਹਾ ਸਟੇਜ ਤੋਂ।
ਚਲੋ ਉਹਨਾਂ ਨੇ ਕਿਹਾ ਕਿ ਜੇ
ਸੰਜੇ ਸਿੰਘ ਨੇ ਉੱਥੋਂ ਡਿਨਾਈ ਵੀ ਕੀਤਾ ਖਬਰ ਲਾ ਕੇ ਕਿ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ, ਭਗਵੰਤ ਮਾਨ ਨੂੰ ਇਸ ਤਰ੍ਹਾਂ।
ਦੇਖੋ, ਜਦੋਂ ਬਾਰ-ਬਾਰ ਇੱਕ ਚੀਜ਼ ਪੁੱਛੀ ਜਾਏਗੀ, ਮੈਨੂੰ ਵੀ ਤੁਸੀਂ ਬਾਰ-ਬਾਰ ਪੁੱਛੋਗੇ ਤਾਂ ਮੈਂ ਇਹੀ ਕਹਾਂਗਾ ਕਿ ਜੇ ਅਗਰ ਮੈਨੂੰ ਪਾਰਟੀ ਕਹੇਗੀ ਤਾਂ ਮੈਂ ਬਣਨ ਨੂੰ ਤਿਆਰ ਹਾਂ, ਹਨਾ? ਉਹ ਇਸ ਸੈਂਸ ਵਿੱਚ ਭਾਜੀ ਤਿਆਰ ਤਾਂ ਮੈਂ, ਪਾਰਟੀ ਮੈਨੂੰ ਕਹੇ ਛਾਲ ਮਾਰ ਦੇ, ਮੈਂ ਛਾਲ ਮਾਰਨ ਲਈ ਤਿਆਰ ਹਾਂ, ਹਨਾ ਜੀ?
ਤਿਆਰ ਹੋ ਤੁਸੀਂ ਸੱਚੀ?
ਪਾਰਟੀ ਦਾ ਹੁਕਮ ਤਾਂ ਫਿਰ ਜਾਂ ਪਾਰਟੀ
ਇਹਦਾ ਮਤਲਬ Gurpreet Ghuggi ਅਗਲੇ ਸੀਐਮ ਹੋ ਸਕਦੇ ਨੇ ਜੇ ਪਾਰਟੀ ਦੀ ਤੁਹਾਡੀ ਸਰਕਾਰ ਬਣਦੀ ਹੈ।
ਜੇ ਪਾਰਟੀ ਕਵੇ ਇੱਕ ਸੌ ਸਤਾਰਾਂ ਚੋਂ ਕੋਈ ਵੀ ਹੋ ਸਕਦਾ ਹੈ, Gurpreet Ghuggi ਵੀ ਇੱਕ ਸੌ ਸਤਾਰਾਂ ਚ ਹੀ ਆਏਗਾ, ਜਾਂ ਜਿੰਨੀਆਂ ਸੌ ਇੱਕ ਸੌ ਦੋ ਸੀਟਾਂ ਹੁੰਦੀਆਂ ਸਾਡੀਆਂ, ਉਹਦੇ ਚੋਂ ਜਿਹਨੂੰ ਪਾਰਟੀ ਕਹੇਗੀ if I am there, ਮੈਂ ਉਹਨਾਂ ਇੱਕ ਸੌ ਦੋ ਦੇ ਵਿੱਚੋਂ ਹੋਵਾਂਗਾ। ਤੇ ਫਿਰ ਜੇ ਪਾਰਟੀ ਮੈਨੂੰ ਕਹੇਗੀ, ਮੈਨੂੰ ਵੀ ਨਾ, ਮੈਂ ਵੀ ਨਾ ਨਹੀਂ ਕਰ ਸਕਦਾ। ਔਰ ਜੇ ਕਿਸੇ ਐਸੇ ਬੰਦੇ ਨੂੰ ਕਹੇਗੀ ਜਿਹਦਾ ਤੁਹਾਨੂੰ ਨਾਮ ਵੀ ਯਾਦ ਨਹੀਂ ਹੋਣਾ, ਕੋਈ ਐਸਾ ਸਾਡਾ ਐਮਐਲਏ, ਸ਼ਾਇਦ ਤੁਸੀਂ ਉੱਥੇ ਅਜੇ ਪਹੁੰਚੇ ਵੀ ਨਾ ਹੋਵੋ, ਉਹਨੂੰ ਵੀ ਅਗਰ ਪਾਰਟੀ ਕਹੇਗੀ ਉਹ ਬਣ ਜਾਏਗਾ।
ਤੇ ਹੁਣ ਕੀ ਲੱਗਦਾਗਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਮਾਝਾ ਜਿਹੜੀ ਇਹ ਪਰਸੈਪਸ਼ਨ ਬਿਲਡ ਹੋ ਰਹੀ ਹੈ ਜਾਂ ਪਰਸੈਪਸ਼ਨ ਬਣ ਰਹੀ ਹੈ ਕਮਜ਼ੋਰ ਆ, ਉਹ ਟੁੱਟ ਜਾਏਗੀ?
ਤੁਸੀਂ ਮਾਝੇ 'ਚ ਫਿਰ ਰਹੇ ਹੋ, ਤੁਸੀਂ ਆਪ ਹੀ ਦੇਖ ਲਿਆ ਜੀ। ਕਦੇ ਕੋਈ ਕਹਿੰਦੇ ਸੀ ਕਿ ਮਾਝੇ 'ਚ ਇੱਕ ਸੀਟ ਵੀ ਨਹੀਂ ਆਉਣੀ, ਮਾਝਾ ਖਾਲੀ ਪਿਆ ਇਹਨਾਂ ਦਾ, ਔਰ ਅੱਜ ਤੁਸੀਂ ਮੀਡੀਆ ਹੋ, ਤੁਸੀਂ ਸਾਰੇ ਮਾਝੇ 'ਚ ਫਿਰ।
ਤੁਹਾਨੂੰ ਲੱਗਦਾ ਛੋਟੇਪੁਰ ਕਰਕੇ ਨੁਕਸਾਨ ਹੋਇਆ? ਤੁਸੀਂ ਕਿਹਾ ਕਿ ਇੱਕ ਕਾਰਨ ਹੋਇਆ, ਘਟਨਾ ਹੋਈ, ਛੋਟੇਪੁਰ ਕਰਕੇ ਨੁਕਸਾਨ ਹੋਇਆ।
ਛੋਟੇਪੁਰ ਕਰਕੇ ਨੁਕਸਾਨ ਨਹੀਂ ਹੋਇਆ, ਕਿਉਂਕਿ ਛੋਟੇਪੁਰ ਨੇ ਆਪਣਾ ਇੱਕ ਸਟਰਕਚਰ ਇੱਥੇ ਬਣਾਇਆ ਹੋਇਆ ਸੀ ਔਰ ਪਾਰਟੀ ਦਾ ਟਰਸਟ ਸੀ ਉਹਨਾਂ ਤੇ। ਪਰ ਉਹ ਜਦੋਂ ਟਰਸਟ ਹੀ ਟੁੱਟ ਗਿਆ, ਉਹ ਫਿਰ ਥੱਲੜੇ ਬੰਦੇ ਵੀ ਸਾਰੇ ਬਾਹਰ ਕਰਨੇ ਪਏ ਪਾਰਟੀ ਚੋਂ, ਕਿਉਂਕਿ ਜਦ ਜਿਹੜੇ ਬੰਦੇ ਕਰਕੇ ਬਾਕੀ ਬੰਦਿਆਂ ਤੇ ਟਰਸਟ ਸੀ, ਜਦ ਉਸ ਬੰਦੇ ਨੇ ਟਰਸਟ ਤੋੜਤਾ, ਉਹ ਸਾਰਾ ਸਟਰਕਚਰ ਹੀ ਤੋੜਨਾ ਪਿਆ, ਬੰਦੇ ਪਾਰਟੀ ਚੋਂ ਬਾਹਰ ਕਰਨੇ ਪਏ। ਉਹਦੇ ਕਰਕੇ ਸਾਨੂੰ ਥੋੜਾ ਜਿਹਾ ਐਕਸਰਸਾਈਜ਼ ਕਰਨੀ ਪਈ ਹੈ, ਹੋਰ ਅਦਰਵਾਈਜ਼ ਕੋਈ ਨੁਕਸਾਨ ਨਹੀਂ।
ਤੁਹਾਨੂੰ ਲੱਗਦਾਗਾ ਕਿ ਸੀਐਮ ਕੈਂਡੀਡੇਟ ਦਾ ਐਲਾਨ ਪਹਿਲਾਂ ਹੋਣਾ ਚਾਹੀਦਾ?
ਕੋਈ ਜ਼ਰੂਰੀ ਨਹੀਂ ਹੈ ਜੀ, ਇਹ ਕੋਈ ਕਨਸਟੀਟਿਊਸ਼ਨਲ ਲਾਅ ਨਹੀਂ ਹੈ ਕਿ ਅਸੀਂ ਕਹੀਏ ਕਿ ਸਾਡਾ ਇਹ ਹੋਣਾ ਚਾਹੀਦਾ। ਕਰ ਸਕਦੇ ਹੋ ਕਰ ਲਓ, ਨਹੀਂ ਦਿਲ ਕਰਦਾ ਨਾ ਕਰੋ। ਗੋਆ
ਤੁਹਾਨੂੰ ਲੱਗਦਾ ਫਾਇਦਾ ਹੋਊ ਇਹਨੂੰ ਪਾਰਟੀ ਨਾਲ ਅਗਰ ਪਹਿਲਾਂ ਐਲਾਨ ਦਿੱਤਾ ਜਾਵੇ?
ਨਹੀਂ, ਮੈਨੂੰ ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਇਹ ਜਿਹੜੀ ਸਰਕਾਰ ਆ ਇਹ ਆਮ ਆਦਮੀ ਪਾਰਟੀ ਦੇ ਨਾਂ ਤੇ ਬਣ ਰਹੀ ਹੈ, ਝਾੜੂ ਦੇ ਸਿੰਬਲ ਤੇ ਬਣ ਰਹੀ ਹੈ, ਕਿਸੇ ਇੱਕ ਬੰਦੇ ਦੇ ਨਾਂ ਤੇ ਸਰਕਾਰ ਨਹੀਂ ਬਣ ਰਹੀ। ਕਈ ਵਾਰੀ ਪਾਰਟੀਆਂ ਕਮਜ਼ੋਰ ਹੁੰਦੀਆਂ ਨਾ, ਅਕਾਲੀ ਦਲ ਅਗਰ ਬਾਦਲ ਸਾਹਿਬ ਦਾ ਨਾਂ ਨਾ ਲੈਣ ਤੇ ਸਰਕਾਰ ਹੀ ਨਹੀਂ ਬਣਦੀ, ਉਹ ਬਾਦਲ ਸਾਹਿਬ ਦੇ ਨਾਂ ਤੇ ਸਰਕਾਰ ਬਣਾਉਂਦੇ ਨੇ।
ਤੋ ਇਦਾਂ ਕਿਸੇ ਹੋਰ ਬੰਦੇ ਦਾ ਨਾਂ ਲੈ ਦੇਣ, ਤੁਹਾਨੂੰ ਲੋਕੀ ਕਹਿਣਗੇ।
ਅਕਾਲੀਆਂ ਨੂੰ ਕੀ ਲੱਗਦਾ, ਮਾਝੇ 'ਚੋਂ ਕਿੰਨੀਆਂ ਸੀਟਾਂ ਆਉਣਗੀਆਂ?
ਅਕਾਲੀਆਂ ਨੂੰ ਨਹੀਂ ਸਰ, ਅਕਾਲੀਆਂ ਦਾ ਤਾਂ ਮੈਨੂੰ ਲੱਗਦਾ ਖਾਤਾ ਵੀ ਨਹੀਂ ਖੁੱਲੇਗਾ ਇੱਥੇ ਮਾਝੇ 'ਚ, ਬਿਲਕੁਲ ਖਾਤਾ ਨਹੀਂ ਖੁੱਲ ਸਕਦਾ। ਉਹਨਾਂ ਦੀ ਇੱਕੋ ਸੀਟ ਤੇ ਉਮੀਦ ਸੀ, ਮਜੀਠੀਏ ਵਾਲੀ ਜਿਹੜੀ ਸੀਟ ਹੈ, ਤੇ ਮਜੀਠਾ ਹੀ ਜਦੋਂ ਅਸੀਂ ਸਾਫ਼ ਕਰਤਾ ਤੇ ਬਾਕੀ ਸੀਟਾਂ ਤੇ ਕੋਈ ਮਤਲਬ ਹੀ ਨਹੀਂ ਬਣਦਾ ਉਹਨਾਂ ਦਾ।
ਸੋ ਇਹ ਸਨ Gurpreet Ghuggi, ਜਿਨ੍ਹਾਂ ਦਾ ਦਾਅਵਾ ਕਿ ਮਾਝੇ ਦੇ ਅੰਦਰ ਆਮ ਆਦਮੀ ਪਾਰਟੀ ਮਜ਼ਬੂਤ ਹੈ ਤੇ ਆਮ ਆਦਮੀ ਪਾਰਟੀ ਮਾਝੇ 'ਚੋਂ ਵੀ ਚੰਗਾ ਪ੍ਰਦਰਸ਼ਨ ਕਰੇਗੀ। ਉਹਨਾਂ ਦਾ ਕਹਿਣਾ ਕਿ ਉਹ ਵੀ ਇੱਥੇ ਬਟਾਲਾ ਚੰਗਾ ਪ੍ਰਦਰਸ਼ਨ ਕਰ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਬਟਾਲਾ।